ਕੋਈ ਹੱਲ ਨਹੀਂ ਆ ਪਾਣੀ ਦਾ ਵੀ ਕਿ ਹਾਂ ਪਾਣੀ ਨਿਕਲੂਗਾ, ਨਹੀਂ ਨਿਕਲੂਗਾ। ਇਹ ਮਿੱਟੀ ਦਾ ਕੋਈ ਹੈਗਾ ਹੀ ਪ੍ਰਬੰਧ ਹੈਗਾ ਮਿੱਟੀ ਦਾ?
माहौल तो इधर का खराब है सर जी। पिछली बार भी कुछ नहीं बचा, इस बार भी वही माहौल है।
अब आई साल ये हम ऐसे करेंगे तो कहाँ जाएंगे?
ਇੱਕ ਵਾਰ ਫਿਰ ਤੋਂ ਪਟਿਆਲਾ ਦੇ ਵਿੱਚ ਸਹਿਮ ਦਾ ਮਾਹੌਲ ਜਿਹੜਾ ਹੈ ਵੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਜਿਹੜਾ ਨੀਵਾਂ ਪੱਧਰੀ ਇਲਾਕਾ ਹੈ ਪਟਿਆਲੇ ਦਾ, ਉੱਥੇ ਇਲਾਕੇ ਦੇ ਵਿਚਕਾਰ ਲੋਕਾਂ ਨੂੰ ਇੱਕ ਡਰ ਬਣਿਆ ਹੋਇਆ ਹੈ ਕਿ ਕਿਧਰੇ ਪਾਣੀ ਦਾ ਪੱਧਰ ਫਿਰ ਵੱਧਦਾ ਹੈ ਤਾਂ ਮੁਸ਼ਕਲਾਂ ਜਿਹੜੀਆਂ ਨੇ ਉਹ ਆਮ ਲੋਕਾਂ ਦੇ ਲਈ ਬਣ ਸਕਦੀਆਂ ਨੇ, ਕਿਉਂਕਿ ਜਿਹੜਾ ਵੱਡੀ ਨਦੀ ਦੀ ਜਿਹੜੀ ਮੁਰੰਮਤ ਦਾ ਕੰਮ ਹੈ ਉਹ ਵੀ ਚੱਲ ਰਿਹਾ ਹੈ, ਜਿਹੜਾ ਕਿਹਾ ਗਿਆ ਸੀਗਾ ਕਿ ਪੱਕੀ ਕੀਤੀ ਜਾਏਗੀ, ਜਿਸ ਨਾਲ ਜਿਹੜੇ ਨੀਵੇਂ ਪੱਧਰੀ ਇਲਾਕੇ ਨੇ ਉਹਨਾਂ ਨੂੰ ਕੁਝ ਫਾਇਦਾ ਮਿਲੇਗਾ ਤੇ ਜਿਹੜੇ ਹੜ੍ਹ ਦੇ ਹਾਲਾਤ ਨੇ ਉੱਥੇ ਨਹੀਂ ਬਣਨਗੇ। ਫਿਲਹਾਲ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਉਹੀ ਜਿਹੜਾ ਬੰਨ ਹੈ ਜਿਹੜਾ ਪ੍ਰਸ਼ਾਸਨ ਵੱਲੋਂ ਤਿਆਰ ਕੀਤਾ ਗਿਆ ਸੀਗਾ ਕਿ ਪਾਣੀ ਜਿਹੜਾ ਹੈ ਉਹ ਨਦੀ ਦੇ ਵਿੱਚੋਂ ਜਿਹੜਾ ਨੀਵਾਂ ਪੱਧਰੀ ਇਲਾਕੇ ਉਹਦੇ ਵਿਚਕਾਰ ਨਾ ਵੜੇ, ਪਰ ਇਹ ਜਿਹੜਾ ਬੰਨ ਹੈ ਉਹ ਵੀ ਫਿਲਹਾਲ ਕਮਜ਼ੋਰ ਦਿਖ ਰਿਹਾ ਕਿ ਜਦੋਂ ਹੜ੍ਹ ਦੇ ਹਾਲਾਤ ਬਣਨਗੇ ਤਾਂ ਪਾਣੀ ਦਾ ਜਿਹੜਾ ਉਹ ਹੈਗਾ ਪੱਧਰ ਹੈ ਵਧੇਗਾ, ਤਾਂ ਇੱਧਰ ਇਲਾਕਿਆਂ ਦੇ ਵਿਚਕਾਰ ਪਾਣੀ ਜਿਹੜਾ ਵੜ ਸਕਦਾ। ਫਿਲਹਾਲ ਜਿਹੜੇ ਕੁਝ ਲੋਕ ਨੇ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਜਾਣਨ ਦੀ ਕੋਸ਼ਿਸ਼ ਕਰਦੇ ਕਿ ਆਖਰ ਕਿਹੋ ਜਿਹਾ ਮਾਹੌਲ ਹੈ ਫਿਲਹਾਲ ਉਰੇ। ਗੱਲਬਾਤ ਕਰਦੇ ਆ, ਕੀ ਲੱਗ ਰਿਹਾ ਜੀ, ਕੀ ਮਾਹੌਲ ਕੀ ਹੈ ਉਰੇ ਫਿਲਹਾਲ?
माहौल तो इधर का खराब है सर जी। इधर पिछली बार भी कुछ नहीं बचा अब हम लोग का, इस बार भी वही माहौल है।
ਪ੍ਰਸ਼ਾਸਨ ਵੱਲੋਂ ਕੋਈ ਆਇਆ ਇੱਥੇ? ਪ੍ਰਸ਼ਾਸਨ ਵੱਲੋਂ ਪਹੁੰਚ ਕੀਤੀ ਗਈ ਹੈ ਉਰੇ? ਕਿਸੇ ਵੱਲੋਂ ਕੋਈ ਆ ਕੇ ਤੁਹਾਡੇ ਬਾਰੇ ਕੋਈ ਸਾਰ ਲੈਣ ਦੀ ਕੋਸ਼ਿਸ਼ ਕਰ ਰਿਹਾ ਹੋਵੇ?
नहीं, राशन तो हमारे को दिया था, दिया भी था और नहीं भी मिला था हमारे को। अब आई साल ये हम ऐसे करेंगे तो कहाँ जाएंगे? या तो ये जगह ही नहीं बिकनी थी, और गरीब आदमी तो यहाँ रह भी नहीं सकता। किराए पे जाओ 5-5 10-10 हजार कहाँ से देंगे हम गरीब बंदे, बर्तन मांजने वाले बंदे।
ਆਇਆ ਵੈਸੇ ਕੋਈ ਪ੍ਰਸ਼ਾਸਨ ਵੱਲੋਂ, ਕੋਈ ਨਗਰ ਨਿਗਮ ਵੱਲੋਂ? ਕਿਉਂਕਿ ਜਿਹੜਾ ਬੰਨ ਬਣਿਆ ਹੋਇਆ, ਬੰਨ ਵੀ ਜਿਹੜਾ ਕਮਜ਼ੋਰ ਦਿਖ ਰਿਹਾ ਹੈ, ਜੇਕਰ ਕੱਲ ਨੂੰ ਹੜ੍ਹ ਦੇ ਹਾਲਾਤ ਬਣਨਗੇ ਤਾਂ ਲੱਗਦਾ ਨਹੀਂਗਾ ਕਿ ਉਰੇ ਬਚਾਅ ਹੋ ਪਾਏਗਾ ਇਸ ਬੰਨ ਦੇ ਨਾਲ।
हाँ, इस बात का कोई अंदाजा नहीं है, कोई नहीं आया इधर बंदा वो करने के लिए। अभी यही कह रहे हैं भी नहीं आएगा, और ये भी कह रहे हैं कि आ भी जाएगा खाली कर दो।
ਬੀਤੇ ਦਿਨ ਸਿਹਤ ਮੰਤਰੀ ਵੀ ਦਿਖਾਈ ਦਿੰਦੇ ਨੇ ਇਸ ਇਲਾਕੇ ਦੇ ਵਿਚਕਾਰ, ਉਹਨਾਂ ਵੱਲੋਂ ਵੀ ਕੋਈ ਆਪਣੇ ਸਾਰ ਲੈਣ ਵਾਸਤੇ ਆਏ ਸਨ? ਕਿਉਂਕਿ ਜਿਹੜਾ ਦੌਰਾ ਹੈ ਇਸ ਇਲਾਕੇ ਦਾ ਉਹ ਕੀਤਾ ਗਿਆ ਸੀ ਉਹਨਾਂ ਵੱਲੋਂ, ਸਿਹਤ ਮੰਤਰੀ ਪਹੁੰਚੇ ਸਨ ਇਸ?
ना कुछ नहीं आया यहाँ पर, ना कोई पैसा आया ना कोई धेला आया, बस गरीब बंदों को राशन वगैरह मिला बस, और कुछ नहीं मिला, कुछ भी नहीं मिला यहाँ।
ਸਰ, ਸਾਡਾ ਬਹੁਤ ਨੁਕਸਾਨ ਹੈ, ਪਿਛਲੀ ਵਾਰੀ ਬਹੁਤ ਨੁਕਸਾਨ ਹੋਇਆ, ਪਰ ਸਰਕਾਰ ਵੱਲੋਂ ਕਿਸੇ ਵੱਲੋਂ ਕੋਈ ਵੀ ਨਹੀਂ ਆਇਆ ਸਾਨੂੰ ਪੁੱਛਣ ਵਾਸਤੇ ਵੀ ਕਿਵੇਂ ਨੇ, ਕਿਵੇਂ ਜੀ ਰਹੇ ਨੇ, ਕਿਵੇਂ ਮਰ ਰਹੇ ਨੇ। ਪਾਣੀ ਸਾਡਾ ਅੱਧਾ ਘਰ ਡੁੱਬਿਆ ਹੋਇਆ ਸੀ ਪਾਣੀ।
ਕਿੰਨੇ ਕਿੰਨੇ ਫੁੱਟ ਉੱਚਾ ਪਾਣੀ ਸੀਗਾ ਜਦੋਂ ਇੱਥੇ ਪਾਣੀ?
ਆਹ ਦੇਖੋ ਨਿਸ਼ਾਨ ਹੁਣ ਤੱਕ ਵੀ ਹੈਗਾ। ਹੁਣ ਵੀ ਸਾਨੂੰ ਡਰ ਹੈਗਾ, ਹੁਣ ਵੀ ਸਾਨੂੰ ਇਹ ਕਹਿੰਦੇ ਆ ਕਿ ਪਾਣੀ ਐਤਕੀ ਬਹੁਤ ਵੱਧ ਆਊਗਾ, ਪਹਿਲਾਂ ਨਾਲੋਂ ਵੀ ਜ਼ਿਆਦਾ ਪਾਣੀ ਆਊਗਾ। ਸਾਨੂੰ ਕੋਈ ਹਰਜਾਨਾ ਨਹੀਂ ਮਿਲਿਆ, ਕੋਈ ਕੁਛ ਨਹੀਂ ਮਿਲਿਆ, ਜੀ ਰਹੇ ਕਿ ਮਰ ਰਹੇ ਆ, ਸਾਨੂੰ ਕੋਈ ਨਹੀਂ ਪੁੱਛਣ ਆਇਆ।
ਸਿਰਫ ਇਹੀ ਸੀਗਾ ਕਿ ਹਾਂ, ਪਿੰਡ ਵਾਲੇ ਆਏ ਸੀਗੇ, ਇਹਨਾਂ ਨੇ ਰੋਟੀ ਪਾਣੀ ਦਿੱਤੀ ਹੈ ਸਾਨੂੰ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਇਹਨਾਂ ਨੇ ਸਾਡੀ ਬਹੁਤ ਮਦਦ ਕੀਤੀ ਹੈ ਰੋਟੀ ਪਾਣੀ ਵੱਲੋਂ। ਅਸੀਂ ਇਹਨਾਂ ਵੱਲੋਂ ਬਹੁਤ ਸ਼ੁਕਰ ਇਹਨਾਂ ਕਰਦੇ ਹਾਂ, ਸ਼ੁੱਕਰਵਾਦ ਉਹ ਹੈ, ਇਹਨਾਂ ਨੇ ਸਾਡੀ ਮਦਦ ਕੀਤੀ ਹੈ। ਸਰਕਾਰ ਵੱਲੋਂ ਸਾਨੂੰ ਕਿਸੇ ਨੇ ਨਹੀਂ ਪੁੱਛਿਆ ਜੀ।
ਤੇ ਕੀ ਲੱਗਦਾ ਕੀ ਹੈ ਹੁਣ, ਜਿਵੇਂ ਜੇਕਰ ਹਾਲਾਤ ਦੁਬਾਰਾ ਇਹੋ ਜਿਹੇ ਬਣਦੇ ਨੇ, ਮੁਸ਼ਕਿਲਾਂ ਵੱਧ ਸਕਦੀਆਂ ਫਿਰ ਤੁਹਾਡੀਆਂ ਸਾਰਿਆਂ
ਹੁਣ ਜਿਵੇਂ ਸਰ ਕਹਿ ਰਹੇ ਨੇ ਵੀ, ਜਿਵੇਂ ਕਹਿ ਰਹੇ ਨੇ ਪਾਣੀ ਐਤਕੀ ਵੱਧ ਆਊਗਾ, ਤਾਂ ਮੁਸ਼ਕਲ ਤਾਂ ਹੈਗੀ ਹੀ ਹੈ। ਹੁਣ
ਸਮਾਨ ਫਿਰ ਮੈਂ ਸੁਣਨ ਚ ਆ ਰਿਹਾ, ਕਹਿੰਦੇ ਇਲਾਕੇ ਦੇ ਵਿਚਕਾਰ ਲੋਕਾਂ ਨੇ ਸਮਾਨ ਵੀ ਜਿਹੜਾ ਹੈਗਾ ਕੋਠਿਆਂ ਤੇ ਚਾੜਨਾ ਸ਼ੁਰੂ ਕਰਤਾ, ਕੁਝ ਇਹੋ ਜਿਹਾ ਵੀ ਹੈ?
ਕਰਦੇ ਆ ਸਰ, ਬਿਲਕੁਲ ਕਰਦੇ ਆ ਸਰ। ਜਿਨ੍ਹਾਂ ਦਾ ਬਣਿਆ ਵਾ ਉਹਨਾਂ ਨੇ ਪਹੁੰਚਾ ਲਿਆ, ਜਿਨ੍ਹਾਂ ਦਾ ਨਹੀਂ ਉੱਪਰ ਬਣਿਆ ਹੋਇਆ, ਜਿਨ੍ਹਾਂ ਦੇ ਉੱਪਰ ਨਹੀਂ ਬਣਿਆ ਵਾ, ਉਹ ਅਗਲੇ ਕਿੱਥੇ ਜਾਣਗੇ ਦੱਸੋ?
ਜਿਨ੍ਹਾਂ ਦੇ ਨਹੀਂ ਹੈ ਉਹ ਕਿੱਥੋਂ ਪਹੁੰਚਾਏਂਗੇ?
ਹੁਣ ਜਿਨ੍ਹਾਂ ਦੇ ਰਿਸ਼ਤੇਦਾਰ ਹੈਗੇ, ਅਗਲੇ ਰਹਿ ਲੈਣਗੇ, ਰਿਸ਼ਤੇਦਾਰ ਵੀ 2 ਦਿਨ ਰੱਖਣਗੇ, ਬਾਕੀ ਦਿਨ ਕਿੱਥੇ ਜਾਣਗੇ? ਸਰਕਾਰ ਨੇ ਸਾਡੇ ਬਾਰੇ, ਸਾਡੇ ਬਾਰੇ ਕੋਈ ਸੋਚਦਾ ਹੀ ਨਹੀਂ ਗਰੀਬਾਂ ਬਾਰੇ। ਇਹ ਮਹੱਲੇ ਬਾਰੇ ਕਦੀ ਨਹੀਂ ਸੋਚਿਆ ਜੀ।
ਕੰਮ ਕੀ ਕਰਦੇ ਹੋ ਵੈਸੇ ਤੁਸੀਂ?
ਮੈਂ ਪੇਂਟਰ ਹਾਂ ਜੀ, ਦਿਹਾੜੀ ਕਰਦਾ ਜੀ ਮੈਂ। ਹੁਣ ਦੇਖ ਲਓ ਪਾਣੀ ਦਾ, ਹੁਣ ਵੀ ਸਾਰਾ ਪਾਣੀ ਰੁਕਿਆ ਵਾ ਜੀ, ਇੰਨਾ ਗੰਦ ਹੈ, ਕੋਈ ਹੱਲ ਨਹੀਂ ਹੈ ਪਾਣੀ ਦਾ ਵੀ ਕਿ ਹਾਂ ਪਾਣੀ ਨਿਕਲੂਗਾ, ਨਹੀਂ ਨਿਕਲੂਗਾ। ਇਹ ਮਿੱਟੀ ਦਾ ਕੋਈ ਹੈਗਾ ਜੀ ਪ੍ਰਬੰਧ ਹੈਗਾ ਮਿੱਟੀ ਦਾ?